ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬ ਵਾਸੀਓ, ਭਾਰਤ ਵਾਸੀਓ। ਮੈਂ ਤੁਹਾਡੇ ਨਾਲ ਨਾ ਇੱਕ ਬਹੁਤ ਅਹਿਮ ਮੁੱਦੇ ਤੇ ਇੱਕ ਜਿਹੜੀ ਗੱਲਬਾਤ ਕਰਨ ਲੱਗਾ ਵਾਂ। ਭਰਾਓ, ਆਹ ਜਿਹੜਾ ਆਪਣੇ ਜੰਗ ਦਾ ਜਿਹੜਾ ਮਾਹੌਲ ਜਾਂ ਰੌਲਾ ਜਿਹੜਾ ਜੋ ਵੀ ਕੁਝ ਬਣਿਆ ਫਿਰਦਾ ਵਾ, ਇਹਦੇ ਵਾਸਤੇ ਆਪਾਂ ਇਸ ਵਿਸ਼ੇ ਤੇ ਗੱਲ ਕਰਨੀ। ਮੇਰੇ ਵੀਰ, ਸਾਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਉਸ ਤੋਂ ਬਾਅਦ ਜੇ ਚੰਗੀ ਲੱਗੇ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ, ਨਾ ਚੰਗੀ ਲੱਗੇ ਤਾਂ ਰਹਿਣ ਦਿਓ ਜੀ। ਚਲੋ ਹੁਣ ਆਪਾਂ ਇਸ ਮੁੱਦੇ ਤੇ ਗੱਲ ਸ਼ੁਰੂ ਕਰਦੇ ਹਾਂ ਕਿ ਜਿਹੜਾ ਆਹ ਰੌਲਾ ਪਿਆ ਫਿਰਦਾ ਵਾ ਪਹਿਲਗਾਮ ਹਮਲੇ ਵਾਲਾ। ਚਲੋ ਪਹਿਲਗਾਮ ਹਮਲੇ ਵਾਲਾ ਰੌਲਾ ਪਿਆ ਵਾ, ਉਧਰਲੇ ਪਾਸੇ ਜਿਹੜੀ ਸਰਕਾਰ ਵਾ, ਸੈਂਟਰ ਸਰਕਾਰ, ਜੋ ਆਰਮੀ ਦੇ ਜਵਾਨ ਨੇ, ਸਾਰਾ ਕੁਝ ਉਧਰ ਆਪਦੀ ਜਿਹੜੀ ਕਾਰਵਾਈ ਆ ਉਹ ਕਰ ਰਹੇ ਨੇ। ਉਹ ਪਾਕਿਸਤਾਨ ਜਿਹੜਾ ਵਾ ਉਹ ਵੀ ਇੱਧਰ ਕਰ ਰਿਹਾ ਵਾ, ਇਹ ਉਧਰ ਕਰ ਰਹੇ ਨੇ। ਬਾਕੀ ਦਾ ਜਿਹੜਾ ਏਰੀਆ ਵਾ, ਜਿਸ ਤਰ੍ਹਾਂ ਮੰਨ ਕੇ ਚੱਲੋ ਅਟਾਰੀ ਬਾਰਡਰ ਤੋਂ ਲੈ ਕੇ ਖੇਮਕਰਨ ਬਾਰਡਰ ਤੱਕ, ਇਹ ਜਿਹੜਾ ਏਰੀਆ ਵਾ, ਇਸ ਏਰੀਏ ਦੇ ਵਿੱਚ ਉਹਨਾਂ ਉਹਨਾਂ ਪਿੰਡਾਂ ਦੇ ਵਿੱਚੋਂ ਜਗ੍ਹਾ ਥੋੜ੍ਹੀ ਬਹੁਤ ਖਾਲੀ ਕਰਵਾਈ ਆ ਜਿਹੜੇ ਬਿਲਕੁਲ ਬਾਰਡਰ ਦੇ ਉੱਤੇ ਤਾਰ ਦੇ ਨਾਲ ਲੱਗਦੇ ਪਿੰਡ ਵਾ। ਰਹੀ ਗੱਲ ਦੂਸਰੀ ਕਿ ਇਹਦੇ ਇੰਨੇ ਏਰੀਏ ਦੇ ਵਿੱਚੋਂ ਓਨੀ ਜਗ੍ਹਾ ਜਿਹੜੀ ਆ ਕਿ ਉਹ ਖਾਲੀ ਕਰਵਾਈ ਗਈ ਆ ਤੇ ਓਨੀ ਹੀ ਮਤਲਬ ਆਰਮੀ ਜਿਹੜੀ ਆ ਉੱਥੇ, ਮਤਲਬ ਮਾੜੀ ਮੋਟ ਜਿਹੜੀ ਆਰਮੀ ਆ ਉੱਥੇ ਆਈ ਆ। ਬਾਕੀ ਜਿਹੜਾ ਇੰਨਾ ਏਰੀਆ ਵਾ, ਇਸ ਏਰੀਏ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਕੋਈ ਧੁੜਕੂ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਆ ਕਿ ਜਿਹੜੀ ਆ ਮਾੜੀ ਮੋਟੀ ਹਿੱਲ ਜੁਲ ਦਾ ਵਾ, ਹਿੱਲ ਜੁਲ ਦਾ ਰਾਤ ਬਰਾਤੇ ਥੋੜ੍ਹਾ ਬਹੁਤ ਹੈ ਆ ਕਿ ਉਹਦਾ ਇਹ ਨਹੀਂ ਪਤਾ ਵੀ ਮਤਲਬ ਕਿਹੜੇ ਤਰੀਕੇ ਦੇ ਨਾਲ ਉਹ ਕਿਸੇ ਵੀ ਵੇਲੇ ਕਿਹੜੇ ਪਾਸੇ ਕੋਈ ਆਪਣੇ ਤੇ ਮਤਲਬ ਹਮਲਾ ਨਾ ਕਰ ਦੇਣ। ਬਾਕੀ ਰਹੀ ਗੱਲ ਜਿਹੜੀ ਜੰਗ ਲੱਗਣ ਵਾਲੀ, ਜੰਗ ਲੱਗਣ ਦੇ ਵਿੱਚ ਜਿਹੜੀ ਸੰਭਾਵਨਾ ਵਾ ਉਹ ਹੈ ਵੀ ਆ ਤੇ ਨਹੀਂ ਵੀ ਹੈਗੀ। ਅਸੀਂ ਬਿਲਕੁਲ ਬਾਰਡਰ ਦੇ ਉੱਤੇ ਵਸਦੇ ਆ, ਬਿਲਕੁਲ ਬਾਰਡਰ ਸਾਡੇ ਤੋਂ ਹੈਗਾ ਅਗਾੜੀ 2.5-3 ਕਿਲੋਮੀਟਰ। ਸਾਡੇ ਤੋਂ ਅੱਗੇ ਦੋ ਪਿੰਡ ਹੋਰ ਵਸਦੇ ਆ, ਕਾਲੀਆ ਤੇ ਸਕੱਤਰਾ। ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਉਹ ਉੱਥੇ ਮਤਲਬ ਆਏ ਨੇ ਜਵਾਨ, ਉਹ ਆਪਦਾ ਮਤਲਬ ਵੇਖ ਰਹੇ ਨੇ ਸਾਰਾ ਕੁਝ, ਮਤਲਬ ਚੱਲ ਰਿਹਾ ਕੰਮਕਾਰ ਉਹਨਾਂ ਦਾ। ਤੇ ਉਹ ਪਿੰਡ ਵਾਲੇ ਜਿਹੜੇ ਪਿੰਡਾਂ ਵਾਲੇ, ਉਹ ਬਿਲਕੁਲ ਡਟ ਕੇ ਬੈਠੇ ਆ ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਜਿਹੜਾ ਧੁੜਕੂ ਆ ਉਹ ਨਹੀਂ ਹੈਗਾ। ਇਸ ਕਰਕੇ ਮੈਂ ਆਹ ਜਿਹੜੇ ਮੀਡੀਆ ਵਾ, ਮੈਂ ਮੀਡੀਆ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੀ ਤੁਸੀਂ ਖਬਰ ਦਿੰਦੇ ਜੇ ਨਾ, ਉੱਥੇ ਬੜੀ ਵੱਡੀ ਖਬਰ, ਬੜੀ ਵੱਡੀ ਕਰਕੇ ਖਬਰ ਤੁਸੀਂ ਤੇ ਤੁਸੀਂ ਅਗਲੇ ਦਾ ਦਿਲ ਲਾਹ ਦਿੰਦੇ ਜੇ ਇੱਕ ਵਾਰੀ। ਬੜੀ ਵੱਡੀ ਖਬਰ ਹੋ ਗਈ ਤੇ ਵਿੱਚੋਂ ਨਿਕਲਦਾ ਕੱਖ ਵੀ ਨਹੀਂ ਗਾ। ਠੀਕ ਆ, ਇਹ ਬੜੀ ਵੱਡੀ ਖਬਰ ਕਰਕੇ ਤੇ ਤੁਸੀਂ ਅਗਲੇ ਦਾ ਦਿਲ ਲਾਹ ਕੇ ਰੱਖ ਦਿੰਦੇ ਜੇ। ਤੁਸੀਂ ਮੈਨੂੰ ਲੱਗਦਾ ਵਾ ਵੀ ਜਿਹੜਾ ਜੰਗ ਨਾਲ ਤਾਂ ਲੋਕਾਂ ਨੇ ਪਤਾ ਨਹੀਂ ਕਦੋਂ ਮਰਨਾ, ਕਦੋਂ ਨਹੀਂ ਮਰਨਾ, ਤੇ ਤੁਸੀਂ ਆ ਮੈਨੂੰ ਲੱਗਦਾ ਜਿਹੜੀ ਬੜੀ ਵੱਡੀ ਖਬਰ ਕਰ ਕਰਕੇ ਨਾ ਤੁਸੀਂ ਜਿਹੜੇ ਬਜ਼ੁਰਗ ਆ ਜਾਂ ਕੋਈ ਜਿਹੜੇ ਥੋੜ੍ਹੇ ਦਿਲ ਵਾਲੇ ਆ, ਤੁਸੀਂ ਇਹਨਾਂ ਵਿਚਾਰਿਆਂ ਨੂੰ ਰੇੜ੍ਹ ਘੱਤਣਾ ਵਾ।
ਬਾਕੀ ਰਹੀ ਗੱਲ ਦੂਜੀ ਵੀ ਮੈਂ ਇਹ ਨਹੀਂ ਆਂਹਦਾ ਵੀ ਸਾਰੇ ਮੀਡੀਆ ਵਾਲੇ ਬੜੇ ਵਿੱਚ ਸਹੀ ਵੀ ਮਤਲਬ ਵਿਖਾ ਰਹੇ ਨੇ, ਸਾਰਾ ਕੁਝ ਸਹੀ ਵੀ ਦੱਸ ਰਹੇ ਨੇ, ਸਹੀ ਵੀ ਨਿਊਜ਼ ਆ ਰਹੀਆਂ ਨੇ। ਪਰ ਮੈਂ ਜਿੱਥੋਂ ਤੱਕ ਅੱਜ ਸਾਰਾ ਵੇਖਿਆ ਵਾ, 2-3 ਦਿਨ ਹੋ ਗਏ ਵੇਖਣ ਦਾ ਆ ਕਿ ਜ਼ਿਆਦਾਤਰ ਜਿਹੜਾ ਵਾ ਉਹ ਇੱਕ ਸੋਸ਼ਲ ਮੀਡੀਆ ਤੇ ਇੱਕ ਸਿਰਫ ਅਫਵਾਹਾਂ ਲੈ ਕੇ ਹੀ ਇੱਧਰ ਉੱਧਰ ਉਡਾਨ ਭਰੀ ਜਾਂਦੀ ਆ। ਅਫਵਾਹਾਂ ਦੇ ਨਾਲ ਹੀ ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ। ਇਸ ਕਰਕੇ ਭਰਾਓ, ਅਸੀਂ ਬਿਲਕੁਲ ਬਾਰਡਰ ਦੇ ਉੱਤੇ ਬੈਠੇ ਆ, ਸੁੱਖ ਸ਼ਾਂਤੀ ਨਾਲ ਬੈਠੇ ਆ, ਬੜੇ ਵਧੀਆ ਤਰੀਕੇ ਦੇ ਨਾਲ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਡਰ ਨਹੀਂ, ਕੋਈ ਧੁੜਕੂ ਨਹੀਂ। ਹਾਂ, ਡਰਾਂਗੇ, ਜ਼ਰੂਰ ਡਰਾਂਗੇ, ਪਰ ਜਦੋਂ ਕੋਈ ਉਧਰੋਂ ਹਿੱਲ ਜੁਲ ਹੋਊਗੀ, ਕੋਈ ਇੱਧਰਲੇ ਬੰਨੇ ਆਪਣੇ ਤੇ ਕੋਈ ਅਟੈਕ ਕਰੂਗਾ ਜਾਂ ਕੋਈ ਵੀ ਮਤਲਬ ਸਾਨੂੰ ਆਰਮੀ ਦੇ ਜਵਾਨ ਆਣ ਕੇ ਕਹਿਣਗੇ ਜਾਂ ਕੋਈ ਡੀਸੀ ਸਾਹਿਬ ਵੱਲੋਂ ਸਾਨੂੰ ਕੋਈ ਹੁਕਮ ਆਊਗਾ ਵੀ ਤੁਸੀਂ ਪਿੰਡ ਖਾਲੀ ਕਰ ਦਿਓ, ਅਸੀਂ ਪਿੰਡ ਵੀ ਖਾਲੀ ਕਰਾਂਗੇ, ਅਸੀਂ ਜਾਵਾਂਗੇ ਵੀ, ਅਸੀਂ ਡਰਾਂਗੇ ਵੀ, ਸਭ ਕੁਝ ਹੀ ਕਰਾਂਗੇ। ਪਰ ਮੁੱਕਦੀ ਗੱਲ ਇਹ ਆ ਵੀਰੋ, ਅੱਜ ਦੇ ਦਿਨ ਤੱਕਰ, ਅੱਜ ਤਰੀਕ ਹੈਗੀ ਆ ਮੇਰੇ ਖਿਆਲ 'ਚ 10, ਅੱਜ 10 ਤਰੀਕ, ਪੰਜਵਾਂ ਮਹੀਨਾ, ਕਿੰਨੀ ਮਹੀਨਾ, 2025, ਠੀਕ ਆ। ਅੱਜ ਦੇ ਦਿਨਾਂ ਤੱਕਰ ਪਿੰਡ ਦੂਹਲ ਕੋਹਨਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਆ। 3 ਕਿਲੋਮੀਟਰ ਸਾਡੇ ਤੋਂ ਅੱਗੇ ਬਾਰਡਰ ਆ। ਉਹ ਤੋਂ ਸਾਡੇ ਤੋਂ ਅੱਗੇ ਦੋ ਪਿੰਡ ਹੋਰ ਵਸ ਰਹੇ ਨੇ, ਉਹਨਾਂ ਨੂੰ ਸਾਰਾ 1.5 ਕਿਲੋਮੀਟਰ ਅੱਗੇ ਬਾਰਡਰ ਆ। ਸੋ ਇਸ ਕਰਕੇ ਆ ਜਿਹੜੀਆਂ ਤੁਸੀਂ ਝੂਠੀਆਂ ਅਫਵਾਹਾਂ ਜਿਹੜੀਆਂ ਇੱਧਰ ਦੀਆਂ ਉਡਾਈ ਜਾਂਦੇ ਨਾ, ਕਦੀ ਕੁਛ ਹੋ ਗਿਆ ਤੇ ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ, ਭਰਾਓ ਬਿਲਕੁਲ ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਐਵੇਂ ਕਿਸੇ ਗੱਲੋਂ ਡਰਨ ਦੀ, ਝਿਜਕਣ ਦੀ, ਧੁੜਕਣ ਦੀ ਲੋੜ ਕੋਈ ਨਹੀਂ ਗੀ। ਚੜ੍ਹਦੀ ਕਲਾ ਦੇ ਵਿੱਚ ਰਹੋ। ਜਦੋਂ ਕੋਈ ਗੱਲਬਾਤ ਹੋਊਗੀ, ਸਭ ਤੋਂ ਪਹਿਲਾਂ ਇਧਰਲੇ ਪਾਸਿਓਂ ਹਿਲਜੁਲ ਹੋਊਗੀ, ਅਸੀਂ ਤੁਹਾਨੂੰ ਇਸੇ ਤਰੀਕੇ ਦੇ ਨਾਲ ਹੀ ਫੇਰ ਸੂਚਿਤ ਕਰ ਦਿਆਂਗੇ ਕਿ ਭਾਈ ਇੱਧਰ ਹਿਲਜੁਲ ਹੋਈ ਆ। ਜਿੱਧਰ ਹੋ ਰਹੀ ਆ, ਉਧਰਲੇ ਪਾਸੇ ਵੀ ਜਿੰਨੀ ਹੋ ਰਹੀ ਆ, ਓਨੀ ਨੂੰ ਵਧਾ ਚੜ੍ਹਾ ਕੇ ਬਹੁਤ ਵੱਡਾ ਚੌੜਾ ਕਰਕੇ ਦੱਸਿਆ ਜਾ ਰਿਹਾ ਵਾ। ਤੋ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੋ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜਦੋਂ ਕੋਈ ਗੱਲਬਾਤ ਹੋਊਗੀ, ਤੁਹਾਨੂੰ ਜ਼ਰੂਰ ਦੱਸਾਂਗੇ। ਜੇ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੇ, ਵੀਡੀਓ ਵਧੀਆ ਲੱਗੇ, ਤਾਂ ਮੇਰੇ ਭਰਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਹੋਰ ਵੀਰ ਭਰਾ ਤੱਕਰ ਪਹੁੰਚ ਜੇ ਤੇ ਉਹਨੂੰ ਜਿਹੜੀ ਬਾਰਡਰ ਦੀ ਜਾਣਕਾਰੀ ਆ, ਉਹ ਸਾਰੀ ਮਿਲ ਜਾਵੇ। ਬਾਕੀ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ ਕਿ ਸਵੇਰੇ ਆਪਾਂ ਸਵੇਰ ਦੇ ਟਾਈਮ ਇੱਕ ਬੜੀ ਵਧੀਆ ਵੀਡੀਓ ਬਣਾ ਕੇ ਸਾਰਾ ਤੁਹਾਨੂੰ ਉਹਦੇ ਬਾਰੇ ਦੱਸਾਂਗੇ, ਵਿਖਾਵਾਂਗੇ ਸਾਰਾ ਕੁਝ। ਤੋ ਇਸ ਕਰਕੇ ਡਰਨ ਧੁੜਕਣ ਦੀ ਕੋਈ ਲੋੜ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੁਸੀਂ ਤਗੜੇ ਹੋ ਕੇ ਰਹੋ, ਕੋਈ ਗੱਲ ਨਹੀਂ ਗੀ। ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਸੋ ਇਸ ਕਰਕੇ ਮੈਂ ਇੰਨੀ ਕੁ ਬੇਨਤੀ ਕਰਨ ਡਿਆ ਵਾਂ, ਜੇ ਕੋਈ ਭੁੱਲ ਚੁੱਕ ਗਲਤੀ ਹੋ ਗਈ ਹੋਵੇ ਤੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।